ਅਗਮ ਅਗਾਧ ਪਾਰਬ੍ਰਹਮੁ ਸੋਇ, ਜੋ ਜੋ ਕਹੈ ਸੋ ਮੁਕਤਾ ਹੋਇ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਅਗਮ ਅਗਾਧ ਪਾਰਬ੍ਰਹਮੁ ਸੋਇ, ਜੋ ਜੋ ਕਹੈ ਸੋ ਮੁਕਤਾ ਹੋਇ। ਸੁਨ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਸਾਧ ਕੇ ਸੰਗ ਮੁਖ ਊਜਲ ਹੋਤ, ਸਾਧ ਸੰਗ ਮਲ ਸਗਲੀ ਖੋਤ। ਸਾਧ ਕੇ ਸੰਗ ਮਿਟੈ ਅਭਿਮਾਨੁ, ਸਾਧ ਕੇ ਸੰਗ ਪ੍ਰਗਟੈ ਸੁਗਿਆਨੁ। ਸਾਧ ਕੇ ਸੰਗ ਬੁਝੈ ਪ੍ਰਭੁ ਨੇਰਾ, ਸਾਧ ਸੰਗ ਸਭ ਹੋਤ ਨਿਬੇਰਾ। ਸਾਧ ਕੇ ਸੰਗ ਪਾਏ ਨਾਮ ਰਤਨ, ਸਾਧ ਕੇ ਸੰਗ ਏਕ ਉਪਰ ਜਤਨ। ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹਿ ਸਮਾਨੀ। ਸਾਧ ਕੇ ਸੰਗ ਮੁਖ ਊਜਲ ਹੋਤ, ਸਾਧ ਸੰਗ ਮਲ ਸਗਲੀ ਖੋਤ। ਸਾਧ ਕੇ ਸੰਗ ਮਿਟੈ ਅਭਿਮਾਨ, ਸਾਧ ਕੇ ਸੰਗ ਪ੍ਰਗਟੈ ਸੁਗਿਆਨ। ਸਾਧ ਕੇ ਸੰਗ ਬੂਝੈ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਿਬੇਰਾ। ਸਾਧ ਕੇ ਸੰਗ ਪਾਏ ਨਾਮ ਰਤਨ, ਸਾਧ ਕੇ ਸੰਗ ਏਕ ਉਪਰ ਜਤਨ। ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹਿ ਸਮਾਨੀ। ਸਾਧ ਕੀ ਮਹਿਮਾ ਵਰਨੈ ਕੌਣ ਪ੍ਰਾਨੀ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹਿ ਸਮਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਕੀਰਤਨ ਕਥਾ ਦੀ ਇਸ ਲੜੀ ਵਿੱਚ ਆਪ ਸਾਰਿਆਂ ਨੂੰ ਜੀ ਆਇਆਂ ਨੂੰ। ਹਰੀ ਜਸ ਗਾਇਨ ਕਰਦੇ ਹੋਏ, ਹਰੀ ਨਾਮ ਗੁਣ ਗਾਇਨ ਕਰਦੇ ਹੋਏ ਗੁਰੂਦੇਵ ਉਪਦੇਸ਼ ਕਰਦੇ ਹਨ। ਅਗਮ ਅਗਾਧ ਪਾਰਬ੍ਰਹਮ ਸੋਏ, ਜੋ ਜੋ ਕਹੈ ਸੋ ਮੁਕਤਾ ਹੋਏ। ਸੁਣ ਮੀਤਾ ਨਾਨਕ ਬਿਨਵੰਤਾ, ਸਾਧ ਜਨਾ ਕੀ ਅਚਰਜ ਕਥਾ। ਪਾਰਬ੍ਰਹਮ ਦੀ ਜਿਹੜੀ ਮਹਿਮਾ ਹੈ ਨਾ, ਉਹ ਅਗਾਧ ਬੋਧ ਹੈ।
ਆਪਣੀ ਸੋਚ ਤੋਂ, ਆਪਣੀ ਸਮਝ ਤੋਂ ਬਹੁਤ ਉੱਚੀ ਹੁੰਦੀ ਹੈ। ਤੇ ਜੋ ਜੋ ਵੀ ਪ੍ਰਭੂ ਦੇ ਨਾਲ ਜੁੜਦਾ ਹੈ ਨਾ, ਏਕ ਓੰਕਾਰ ਪ੍ਰਭੂ ਨਾਲ, ਤੇ ਫਿਰ ਉਸ ਦੀ ਮੁਕਤੀ ਹੋ ਜਾਂਦੀ ਹੈ, ਉਹਨੂੰ ਜਨਮ ਮਰਨ ਦੇ ਗੇੜ ਦੁਬਾਰਾ ਨਹੀਂ ਪੈਣਾ ਪੈਂਦਾ। ਸੁਣ ਮੀਤਾ, ਆਪਾਂ ਨੂੰ ਮਿੱਤਰ ਕਹਿ ਕੇ ਬੁਲਾਉਂਦੇ ਨੇ ਬਾਬਾ ਜੀ, ਕਹਿੰਦੇ ਸੁਣ ਮੀਤਾ ਨਾਨਕ ਬਿਨਵੰਤਾ, ਤੇ ਮੇਰੀ ਇਹ ਬੇਨਤੀ ਹੈ ਤੂੰ ਸੁਣ। ਸਾਧ ਜਨਾਂ ਕੀ ਅਚਰਜ ਕਥਾ, ਤੇ ਜਿਨ੍ਹਾਂ ਨੂੰ ਇਹੋ ਜਿਹੀ ਪਿਆਸ ਹੁੰਦੀ ਹੈ ਨਾ ਪ੍ਰਭੂ ਦੇ ਉਸਤਤ ਕਰਨ ਦੀ, ਤੇ ਉਹਨਾਂ ਦੀ ਜਿਹੜੀ ਕਥਾ ਹੈ ਨਾ ਉਹ ਵੀ ਬੜੀ ਨਿਰਾਲੀ ਹੁੰਦੀ ਹੈ, ਅਚਰਜ ਹੁੰਦੀ ਹੈ, ਹੈਰਾਨ ਕਰਨ ਵਾਲੀ ਹੁੰਦੀ ਹੈ। ਬਾਬਾ ਜੀ ਉਪਦੇਸ਼ ਕਰਦੇ ਹਨ, ਸਾਧ ਕੇ ਸੰਗ ਮੁਖ ਉਜਲ ਹੋਤ। ਤੇ ਕਈ ਥਾਂ ਤੇ ਆਪਾਂ ਨਾਲ ਚਲੇ ਜਾਂਦੇ ਹਾਂ ਤਾਂ ਆਪਾਂ ਵੀ ਟੈਨਸ਼ਨ ਚ ਆ ਜਾਂਦੇ ਹਾਂ, ਲੇਕਿਨ ਜਦੋਂ ਸਾਧ ਦੀ ਸੰਗਤ ਹੁੰਦੀ ਹੈ ਨਾ ਤਾਂ ਆਪਣੇ ਸਾਰੇ ਤਣਾਅ ਦੂਰ ਹੋ ਜਾਂਦੇ ਤੇ ਆਪਣੇ ਚਿਹਰੇ ਤੇ ਮੁਸਕਰਾਹਟ ਤੇ ਆਪਣਾ ਚਿਹਰਾ ਵੀ ਖਿਲ ਜਾਂਦਾ। ਸਾਧ ਸੰਗ ਮੁਖ ਉਜਲ ਹੋਤ, ਸਾਧ ਸੰਗ ਮਲ ਸਗਲੀ ਖੋਤ, ਔਰ ਮਨ ਵਿੱਚ ਕੋਈ ਫਿਰ ਭੈੜਾ ਖਿਆਲ ਨਹੀਂ ਆਉਂਦਾ ਇਹੋ ਜਿਹੀ ਸੰਗਤ ਦੇ ਵਿੱਚ। ਉਹ ਸਾਧ ਕੇ ਸੰਗ ਮਿਟੇ ਅਭਿਮਾਨ, ਸਾਧ ਕੇ ਸੰਗ ਪ੍ਰਗਟੇ ਸੋ ਗਿਆਨ। ਉਹ ਸੰਗਤ ਦੀ ਇਹੋ ਜਿਹੀ ਬਰਕਤ ਹੁੰਦੀ ਹੈ ਕਿ ਅੰਦਰ ਕੋਈ ਹੰਕਾਰ ਰਹਿੰਦਾ ਹੀ ਨਹੀਂ, ਕੋਈ ਦਵੈਤ ਨਹੀਂ ਰਹਿੰਦਾ। ਉਹ ਸਿਰਫ ਸੰਗਤ ਦਾ ਹੀ ਅਸਰ ਇਹੋ ਜਿਹਾ ਹੁੰਦਾ ਕਿ ਸਾਰਾ ਹੰਕਾਰ ਮਿਟ ਜਾਂਦਾ। ਸਾਧ ਕੇ ਸੰਗ ਤੇ ਜਿੰਨੀ ਵੀ ਮੈਲ ਹੁੰਦੀ ਹੰਕਾਰ ਦੀ ਮਿਟ ਜਾਂਦੀ ਹੈ। ਸਾਧ ਕੇ ਸੰਗ ਪ੍ਰਗਟੇ ਸੋ ਗਿਆਨ, ਤੇ ਚੰਗੇ ਗਿਆਨ ਦਾ ਜਿਹੜਾ ਪ੍ਰਕਾਸ਼ ਹੁੰਦਾ। ਆਪਾਂ ਜੇ ਬੁਰੀ ਸੰਗਤ ਚ ਹੋਵਾਂਗੇ, ਹੋ ਸਕਦਾ ਉਧਰ ਇਹੋ ਜਿਹਾ ਗਿਆਨ ਹੋ ਜਾਵੇ ਵੀ ਡਕੈਤੀ ਕਿੱਦਾਂ ਮਾਰਨੀ ਹੈ ਜਾਂ ਕਿਸੇ ਨੂੰ ਧੋਖਾ ਕਿੱਦਾਂ ਦੇਣਾ, ਲੇਕਿਨ ਸਾਧ ਦੀ ਸੰਗਤ ਵਿੱਚ ਜੋ ਗਿਆਨ ਪ੍ਰਗਟ ਹੁੰਦਾ ਨਾ, ਉਹ ਬਹੁਤ ਹੀ ਸੁੱਚਾ ਗਿਆਨ ਹੁੰਦਾ ਜਿਹੜਾ ਆਪਣੀ ਆਤਮਾ ਨੂੰ ਪਰਮਾਤਮਾ ਨਾਲ ਮਿਲਾਉਂਦਾ। ਸਾਧ ਕੇ ਸੰਗ ਬੁੱਝੇ ਪ੍ਰਭ ਨੇਰਾ, ਸਾਧ ਸੰਗ ਸਭ ਹੋਤ ਨਿਬੇਰਾ। ਭੈੜੀ ਸੰਗਤ 'ਚ ਅਗਲਾ ਕਹਿੰਦਾ ਕਿਹੜੇ ਕਿਹਨੇ ਦੇਖਣਾ ਆਪਾਂ ਨੂੰ, ਕਿੱਥੇ ਹੁੰਦਾ ਰੱਬ। ਲੇਕਿਨ ਜਦੋਂ ਆਪਾਂ ਸਾਧ ਦੀ ਸੰਗਤ ਹੁੰਦੇ ਹਾਂ, ਉਹੋ ਜਿਹੇ ਜਨਾਂ ਦੀ ਸੰਗਤ ਹੁੰਦੇ ਆ ਜਿਹੜੇ ਜਿਨ੍ਹਾਂ ਨੂੰ ਪ੍ਰਭੂ ਦਰਸ਼ਨ ਦੀ ਪਿਆਸ ਹੈ, ਫਿਰ ਤਾਂ ਰੱਬ ਬਹੁਤ ਨਜ਼ਦੀਕ ਨਜ਼ਰ ਆਉਂਦਾ ਤੇ ਆਪਣੇ ਸਾਰੇ ਜਿਹੜੇ ਕਾਰਜ ਆ ਫਿਰ ਸਿੱਧ ਹੁੰਦੇ ਆ। ਸਾਧ ਕੇ ਸੰਗ ਪਾਏ ਨਾਮ ਰਤਨ, ਆਪਾਂ ਨੂੰ ਪ੍ਰਭੂ ਨਾਮ ਦਾ ਇੱਕ ਨਿਰਾਲਾ ਰਤਨ ਮਿਲ ਜਾਂਦਾ ਹੈ, ਜਿਸ ਦੇ ਨਾਲ ਆਪਣਾ ਇਹ ਜਨਮ ਵੀ ਸੁਹੇਲਾ ਤੇ ਆਤਮਿਕ ਮੰਡਲ ਵਿੱਚ ਵੀ ਆਪਣੀ ਸ਼ੋਭਾ ਹੁੰਦੀ ਹੈ। ਸਾਧ ਕੇ ਸੰਗ ਏਕ ਉੱਪਰ ਯਤਨ, ਫਿਰ ਆਪਣਾ ਜਿਹੜਾ ਹੈ ਨਾ ਫੋਕਸ ਹੈ, ਜਿਹੜਾ ਆਪਣਾ ਧਿਆਨ ਇੱਕ ਜਗ੍ਹਾ ਕੇਂਦਰਿਤ ਹੁੰਦਾ, ਉਹ ਇਹ ਕਿ ਆਪਾਂ ਇਸ ਜੀਵਨ ਦਾ ਮਨੋਰਥ ਸਫਲ ਕਰੀਏ, ਇਸ ਜੀਵਨ ਦਾ ਜਿਹੜਾ ਵੀ ਪਰਪਸ ਹੈ, ਜਿਹੜਾ ਮਕਸਦ ਹੈ, ਉਹਨੂੰ ਪੂਰਾ ਕਰੀਏ। ਉਹ ਇਹੀ ਕਿ ਦਵੈਤ ਦੂਰ ਹੋਵੇ ਤੇ ਆਪਣੀ ਆਤਮਾ ਪ੍ਰਭੂ ਵਿੱਚ ਲੀਨ ਹੋਵੇ, ਏਕ ਓੰਕਾਰ ਪ੍ਰਭੂ ਵਿੱਚ ਲੀਨ ਹੋਵੇ। ਸਾਧ ਕੀ ਮਹਿਮਾ ਬਰਨੇ ਕੌਣ ਪ੍ਰਾਨੀ, ਨਾਨਕ ਸਾਧ ਕੀ ਸੋਭਾ ਪ੍ਰਭ ਮਾਹਿ ਸਮਾਨੀ। ਜਿਸ ਤਰ੍ਹਾਂ ਪ੍ਰਭੂ ਦੀ ਮਹਿਮਾ ਅਗਾਧ ਬੋਧ ਹੈ ਨਾ, ਤੇ ਉਹਦੇ ਨਾਲ ਜਿਹੜੀ ਜੁੜੀ ਆਤਮਾ ਹੈ ਨਾ, ਉਹਦੀ ਵੀ ਮਹਿਮਾ ਕੌਣ ਗਾ ਸਕਦਾ, ਉਹਦੀ ਵੀ ਮਹਿਮਾ ਉਸੇ ਤਰ੍ਹਾਂ ਅਗਾਧ ਬੋਧ ਹੋ ਜਾਂਦੀ, ਕਿਉਂਕਿ ਉਹਦੀ ਆਤਮਾ ਵੀ ਪਰਮਾਤਮਾ ਨਾਲ ਇੱਕ ਹੋ ਜਾਂਦੀ ਹੈ। ਇਹ ਹੈ ਇੱਕ ਓੰਕਾਰ ਪ੍ਰਭੂ ਦੀ ਨਿਰਾਲੀ ਕਹਾਣੀ, ਇਹ ਹੈ ਇੱਕ ਓੰਕਾਰ ਪ੍ਰਭੂ ਨਾਲ ਜੁੜੀਆਂ ਹੋਈਆਂ ਆਤਮਾਵਾਂ ਦੀ, ਉਸ ਆਤਮਾ ਦੀ ਨਿਰਾਲੀ ਕਹਾਣੀ ਜੋ ਪ੍ਰਭੂ ਦਰਸ਼ਨ ਦੀ ਪਿਆਸ ਰੱਖਦੀ ਹੈ, ਜਿਹੜੀ ਪ੍ਰਭੂ ਨਾਲ ਲੀਨ ਹੋ ਜਾਂਦੀ ਹੈ, ਜਿਹਨੂੰ ਆਪਾਂ ਸਾਧ ਕਹਿੰਦੇ ਹਾਂ। ਤੇ ਇਸ ਤਰ੍ਹਾਂ ਗੁਰੂ ਜੀ ਉਪਦੇਸ਼ ਕਰਦੇ ਹਨ। ਇਸ ਦੇ ਨਾਲ ਹੀ ਦਾਸ ਨੂੰ ਆਗਿਆ ਬਖਸ਼ੋ, ਹੋਈਆਂ ਗਲਤੀਆਂ ਲਈ ਦਾਸ ਖਿਮਾ ਦਾ ਜਾਚਕ ਹੈ। ਅਰਦਾਸ ਕਰਿਓ ਕਿ ਇਹ ਕੀਰਤਨ ਕਥਾ ਦੀ ਲੜੀ ਅੱਗੇ ਵੀ ਇਸੇ ਤਰ੍ਹਾਂ ਚੱਲਦੀ ਰਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।